ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਲਓ ਅੱਜ ਕਾਟਨ ਦੇ ਸੂਟ ਕਢਾਈਆਂ ਵਾਲੇ। ਠੀਕ ਹੈ, ਇਹ ਘੇਰਾ ਇਸ ਤਰ੍ਹਾਂ। ਤੇ ਇਹ ਮੈਂ ਜਲਦੀ ਜਲਦੀ ਚ ਵੀਡੀਓ ਬਣਾਉਣੀ ਆ, ਬਸ ਇੱਕ ਹੀ ਦਿਖਾਵਾਂਗੀ, ਬਾਕੀ ਮੈਂ ਕਲਰ ਦਿਖਾ ਦਾਂਗੀ। ਤੇ ਇਹ ਪੌਂਚੇ ਦਾ ਵਰਕ ਹੈ, ਭਾਵੇਂ ਕੋਈ ਬਾਂਹ ਤੇ ਲੈ ਆਵੇ, ਭਾਵੇਂ ਕੋਈ ਪੌਂਚੇ ਤੇ ਲੈ ਆਵੇ, ਠੀਕ ਆ। ਕੋਟਨ ਦੇ ਸੂਟ ਹੈ ਤੇ ਇਹ ਨਾਲ ਦੁਪੱਟਾ ਹੈ, ਠੀਕ ਹੈ। ਤੇ ਇਹ ਵੀ ਕੋਟਨ ਦਾ ਸੂਟ ਆ, ਆਹ ਨਾਲ ਦੁਪੱਟਾ, ਪਲੇਨ ਸਲਵਾਰ। ਇੱਦਾਂ ਬਹੁਤ ਜ਼ਿਆਦਾ ਮਤਲਬ ਕਿ ਕੱਪੜੇ ਪਏ ਦੇ ਆ। ਵੇਖੋ, ਆਹ ਵੀ ਕੋਟਨ ਦਾ ਸੂਟ ਆ, ਇਹ ਇਹਦੇ ਨਾਲ ਦਾ, ਠੀਕ ਆ। ਤੇ ਇਹ ਵਾਲਾ ਇਹਦਾ ਡਿਜ਼ਾਈਨ ਹੋਰ ਆ, ਹੈ ਸੇਮ ਉਹਦੇ ਨਾਲ ਦਾ, ਇਹਦਾ ਡਿਜ਼ਾਈਨ ਇੱਦਾਂ ਬਣਿਆ ਫਰੰਟ ਤੇ। ਹਾਂ, ਬਾਕੀ ਇਹ ਹੈ ਕਿ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰੂਗਾ, ਕਮੈਂਟ ਕਰੂਗਾ, ਉਹਨੂੰ ਇਹ ਸੂਟ ਵੀ ਫ੍ਰੀ ਦੇ ਦਾਂਗੇ। ਕਮੈਂਟ ਕਰਕੇ, ਸਬਸਕ੍ਰਾਈਬ ਕਰਕੇ ਤੇ ਆਪਣੇ ਨੇੜੇ ਤੇੜੇ ਦੇ ਜਿੰਨੇ WhatsApp circle ਹੈਗੇ ਆ, ਉਹਨਾਂ ਤੇ ਸ਼ੇਅਰ ਕਰਕੇ ਇਹ ਸੂਟ ਤੁਸੀਂ ਫ੍ਰੀ ਲੈ ਸਕਦੇ ਜੇ, ਕਮੈਂਟ ਕਰਕੇ ਦੱਸ ਦਿਓ। ਹਾਂ, ਬਾਕੀ ਜੇ ਕਿਸੇ ਨੇ ਮੁੱਲ ਲੈਣਾ ਤੇ ਲੈ ਸਕਦੇ ਜੇ, ਅੱਠ ਸੌ ਪੱਚੀ ਰੁਪਏ ਦਾ ਸੂਟ ਹੈ, ਨਾਲ ਕੋਟਨ ਦੇ ਦੁਪੱਟੇ ਵੀ ਜੇ ਕਿਸੇ ਨੇ ਪਸੰਦ ਕਰਨੇ ਹੋਣ ਤੇ ਕਰ ਸਕਦੇ ਆ, ਠੀਕ ਹੈ। WhatsApp number ਮੈਂ ਤੁਹਾਨੂੰ ਦੇ ਦਾਂਗੀ, ਜੇ ਕਿਸੇ ਨੇ ਲੈਣੇ ਹੋਣਗੇ ਤੇ ਲੈ ਸਕਦੇ ਜੀ। ਇਹਦਾ ਅੱਠ ਸੌ ਪੱਚੀ ਰੁਪਏ ਪ੍ਰਾਈਜ਼ ਆ, ਕੋਟਨ ਦੇ ਦੁਪੱਟੇ ਦਾ ਪੰਜਾਹ ਰੁਪਏ ਪ੍ਰਾਈਜ਼ ਆ। ਬਾਕੀ ਸੂਟ ਜਿਹੜੇ ਤੁਸੀਂ ਸਕਰੀਨਸ਼ੋਟ ਲੈ ਕੇ ਮੈਨੂੰ ਪੁੱਛ ਲਿਓ, ਮੈਂ ਵੇਖ ਕੇ ਬਿੱਲ ਤੁਹਾਨੂੰ ਸਾਰਿਆਂ ਦਾ ਦੱਸ ਦੂੰਗੀ। ਬਹੁਤ ਜ਼ਿਆਦਾ ਖਲਾਰਾ। ਇੱਕ ਆਹ ਪ੍ਰਿੰਟ, ਠੀਕ ਆ, ਇਹ ਵੀ ਪੰਜ ਸੌ ਪੱਚੀ ਰੁਪਏ ਦਾ ਵਾ। ਆਹ ਆਹ ਵੀ ਦੁਪੱਟਾ ਦੁਪੱਟਾ ਜੇ ਕਿਸੇ ਨੇ ਲੈਣੇ ਹੋਣਗੇ ਪਸੰਦ ਕਰਕੇ ਲੈ ਸਕਦੇ, ਪੰਜਾਹ ਪੰਜਾਹ ਰੁਪਏ ਦੇ ਦੁਪੱਟੇ ਆ। ਓਕੇ, ਇਹ ਪਿਛਲੀ ਵੀਡੀਓ ਜਿਹੜੀ ਮੈਂ ਪਾਈ ਸੀ ਨਾ, ਮੈਂ ਉਹਦੇ ਵਿੱਚ ਦਿਖਾਏ ਸੀ, ਬਾਕੀ ਸਾਰੇ ਸੇਲ ਹੋ ਗਏ, ਸਿਰਫ ਇੱਕ ਆ ਲਾਸਟ ਬਚਿਆ ਵਾ। ਜੇ ਕਿਸੇ ਨੇ ਲੈਣਾ ਹੋਵੇ, ਇਹ ਸੱਤ ਸੌ ਪੱਚੀ ਰੁਪਏ ਦਾ ਵਾ, ਜਿਹਨੇ ਵੀ ਲੈਣਾ ਲੈ ਸਕਦੇ ਜੇ। ਇੱਕ ਆਹ ਸ਼ਰਟ ਹੈ, ਇਹਦਾ ਨੈਕ ਬਣਿਆ ਇਦਾਂ, ਠੀਕ ਹੈ। ਆਹ ਡਿਜ਼ਾਈਨਿੰਗ ਅੱਗੇ ਬਣੀ ਇਹਦੀ, ਇਹਨੂੰ ਲੱਗੇਗੀ ਲੈਸ, ਉਹ ਸੌਰੀ, ਲਾਈਨਿੰਗ।
ਲਾਈਨਿੰਗ।
ਤੇ ਆਹ ਹੈਗਾ ਇਹਦਾ ਦੁਪੱਟਾ, ਠੀਕ ਹੈ। ਇਹਨੂੰ ਬਿਲਕੁਲ ਵੀ ਲਾਈਨਿੰਗ ਨਹੀਂ ਲੱਗੇਗੀ, ਰਿਓਨ ਕਾਟਨ ਦੀ ਹੈ, ਬਹੁਤ ਵਧੀਆ ਹੈਵੀ ਸਲਵਾਰ ਹੈ। ਬਾਕੀ ਵੀਡੀਓ ਵੇਖਣ ਲਈ, ਸ਼ੇਅਰ ਕਰਨ ਲਈ, ਸਬਸਕ੍ਰਾਈਬ ਕਰਨ ਲਈ ਬਹੁਤ ਬਹੁਤ ਧੰਨਵਾਦ।